ਸਤਿ ਸ਼੍ਰੀ ਅਕਾਲ ਜੀ, dainiksavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਦੇ ਵਿੱਚ ਸੂਬੇ ਦੀ ਭਗਵੰਤ ਮਾਨ ਸਰਕਾਰ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਰੈਵਨਿਊ ਦੇ ਵਿੱਚ ਵਾਧਾ ਕੀਤਾ ਜਾਏ, ਖਰਚੇ ਜਿਹੜੇ ਨੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਯਤਨਾਂ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। 20 ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਬਈ ਭਗਵੰਤ ਮਾਨ ਸਾਹਿਬ ਨੇ ਜਿਹੜੀ ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਾਡੇ ਤਾਂ ਵੀ ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੇਰਾ ਨਾਮ ਕੇਸਰ ਸਿੰਘ ਹੈ।
ਸਾਰੀਆਂ ਸਰਕਾਰਾਂ ਤੋਂ ਵਧੀਆ ਉਪਰਾਲਾ, ਮੁੱਖ ਮੰਤਰੀ ਬਹੁਤ ਵਧੀਆ। ਅਸੀਂ ਤਾਂ ਇਹ ਕਹਾਂਗੇ ਵੀ।
ਮੇਰਾ ਨਾਮ ਗੁਰਮਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਉਹ ਘਟਾਏ ਜਾਣ। ਇਸ ਨੂੰ ਲੈ ਕੇ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਮੰਡੀ ਬੋਰਡ ਦੀ ਤਰਫੋਂ ਵੀ ਇੱਕ ਵੱਡਾ ਉਪਰਾਲਾ ਕੀਤਾ ਗਿਆ ਸੀ, ਜਿਸ ਦਾ ਹੁਣ ਰਿਜ਼ਲਟ ਸਾਹਮਣੇ ਆਇਆ। ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਬਰਸਟ ਸਾਹਿਬ, ਮੰਡੀ ਬੋਰਡ ਦੀ ਤਰਫੋਂ ਉਪਰਾਲੇ ਲਗਾਤਾਰ ਕੀਤੇ ਜਾ ਰਹੇ ਨੇ ਕਿਸਾਨਾਂ ਨੂੰ ਫਾਇਦਾ ਪਹੁੰਚਾਉਣ ਲਈ ਔਰ ਰੈਵਨਿਊ ਦੇ ਵਿੱਚ ਇਜ਼ਾਫਾ ਕਰਨ ਲਈ। ਅਸੀਂ ਕਿਸਾਨ ਭਵਨ ਦੇ ਵਿੱਚ ਬੈਠੇ ਹਾਂ। ਕਿਸਾਨ ਭਵਨ ਦੀ ਗੱਲ ਕਰੀਏ, ਰੈਨੋਵੇਟ ਕੀਤਾ ਗਿਆ ਸੀ, ਕੀ ਫਾਇਦਾ ਹੋਇਆ ਇਸ ਨੂੰ ਰੈਨੋਵੇਟ ਕਰਨ ਦਾ?
ਦੇਖੋ, ਕਿਸਾਨ ਭਵਨ ਪਹਿਲੇ ਸਮੇਂ 'ਚ ਇਹ ਹੁੰਦਾ ਸੀਗਾ, ਇੱਥੇ ਜਾਂ ਤਾਂ ਮੰਤਰੀਆਂ ਦੇ ਗਨਮੈਨ ਠਹਿਰਦੇ ਸੀ ਜਾਂ ਕੋਈ ਬਗਾਰਾਂ ਵਾਲੇ ਲੋਕ ਠਹਿਰਦੇ ਸੀ। ਇਸ ਕਰਕੇ ਇਹਨੂੰ ਕਦੇ ਜ਼ਿਆਦਾ ਮੇਨਟੇਨ ਨਹੀਂ ਕੀਤਾ ਗਿਆ। ਸਰਦਾਰ ਭਗਵੰਤ ਸਿੰਘ ਮਾਨ ਜਦੋਂ ਚੀਫ ਮਿਨਿਸਟਰ ਬਣੇ, ਉਸ ਤੋਂ ਬਾਅਦ ਉਹਨਾਂ ਨੇ ਇੱਕ ਸੁਪਨਾ ਲਿਆ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਉਸੇ ਤਹਿਤ ਜਦੋਂ ਮੈਨੂੰ ਚੇਅਰਮੈਨ ਲਗਾਇਆ ਗਿਆ, ਅਸੀਂ ਇਸ ਕਿਸਾਨ ਭਵਨ ਨੂੰ ਦੁਬਾਰਾ ਰੈਨੋਵੇਟ ਕੀਤਾ ਔਰ ਰੈਨੋਵੇਟ ਕਰਨ ਤੋਂ ਬਾਅਦ ਇੱਥੇ ਦਾ ਜੋ ਸਟਾਫ ਸੀਗਾ, ਉਹਦੀ ਪ੍ਰੋਪਰ ਹੋਟਲ ਮੈਨੇਜਮੈਂਟ ਦੀ 3 ਹਫ਼ਤਿਆਂ ਦੀ ਟ੍ਰੇਨਿੰਗ ਵੀ ਕਰਾਈ, ਤਾਂ ਕਿ ਉਹ ਸਮਝ ਸਕਣ ਕਿ ਹਾਊਸਕੀਪਿੰਗ ਕਿਵੇਂ ਕਰਨੀ ਹੈ, ਗੈਸਟਾਂ ਨੂੰ ਰਿਸੀਵ ਕਿਵੇਂ ਕਰਨਾ ਹੈ, ਉਹਨਾਂ ਨੂੰ ਵਧੀਆ ਖਾਣਾ ਕਿਵੇਂ ਸਰਵ ਕਰਨਾ ਹੈ। ਮਤਲਬ ਇੱਕ ਫੈਮਿਲੀ ਵਾਲਾ ਮਾਹੌਲ ਅਸੀਂ ਇੱਥੇ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਔਰ ਉਹਦਾ ਹੀ ਰਿਜ਼ਲਟ ਹੈ। ਮੈਂ ਵਧਾਈ ਦਿੰਦਾ ਸਾਡੇ ਸਾਰੇ ਕਿਸਾਨ ਭਵਨ ਦੇ ਜਿੰਨੇ ਅਫਸਰ ਸਾਹਿਬਾਨ ਨੇ ਜਾਂ ਮੁਲਾਜ਼ਮ ਸਾਹਿਬਾਨ ਨੇ ਕਿ ਜਿੱਥੇ ਪਿਛਲੇ ਸਮਿਆਂ 'ਚ 40 ਤੋਂ 43 ਲੱਖ ਸਾਲ ਦੀ ਇਨਕਮ ਤੋਂ ਵੱਧ ਕਦੇ ਕਿਸਾਨ ਭਵਨ ਦੀ ਹੋਈ ਨਹੀਂ ਸੀਗੀ, ਪਿਛਲੇ ਸਾਲ ਇੱਕ ਸਾਲ ਦੇ ਵਿੱਚ ਮੇਰੇ ਜੁਆਇਨ ਕਰਨ ਤੋਂ ਬਾਅਦ 1 ਜੁਲਾਈ 2023 ਤੋਂ ਲੈ ਕੇ 30 ਜੂਨ 2024 ਤੱਕ ਇਹਦੀ ਆਮਦਨ 4 ਕਰੋੜ 13 ਲੱਖ 19 ਹਜ਼ਾਰ ਰੁਪਏ ਹੋਈ ਹੈ, ਜਿਹੜੀ ਪਿਛਲੇ ਸਾਲਾਂ ਦੀ ਆਮਦਨ ਨਾਲੋਂ ਤਕਰੀਬਨ 11 ਗੁਣਾ ਵੱਧ ਹੈ। ਮਤਲਬ ਇੱਕ ਅਦਾਰਾ Chandigarh ਦੇ ਵਿੱਚ ਅੱਜ ਐਗਜ਼ਾਮਪਲ ਬਣ ਚੁੱਕਿਆ। ਵੱਡੇ ਹੋਟਲਾਂ ਵਾਲੇ, ਵੱਡੇ ਕਲੱਬਾਂ ਵਾਲੇ ਵੀ ਐਗਜ਼ਾਮਪਲ ਦਿੰਦੇ ਨੇ ਕਿ ਤੁਸੀਂ ਕਿਸਾਨ ਭਵਨ ਚਲੇ ਜਾਓ, ਉਹ ਵਧੀਆ ਜਗ੍ਹਾ ਹੈ। ਔਰ ਫਿਰ ਸਭ ਤੋਂ ਵੱਡੀ ਗੱਲ, ਇੱਥੇ ਜਿਹੜੇ ਚਾਰਜਿਸ ਨੇ, ਰੇਟ ਬਾਕੀ ਹੋਟਲਾਂ ਨਾਲੋਂ ਅੱਧੇ ਨੇ। ਜਿਹੜਾ ਕਮਰਾ ਬਾਹਰ ਤੁਹਾਨੂੰ 5000 ਦਾ ਮਿਲਦਾ ਹੈ, ਇੱਥੇ ਸਾਡੇ 1800 ਦਾ ਮਿਲ ਜਾਂਦਾ। ਔਰ ਡੋਰਮੈਟਰੀ ਸਾਡੇ ਇੱਥੇ AC dormitory with attach toilet, ਉੱਥੇ 300 ਰੁਪਏ ਦਾ ਬੈੱਡ ਹੈ, ਕਿਸਾਨਾਂ ਵਾਸਤੇ 150 ਰੁਪਏ ਦਾ ਬੈੱਡ ਹੈ। ਇਸ ਤਰ੍ਹਾਂ ਅਸੀਂ ਇੱਕ ਪਾਸੇ ਸਹੂਲਤਾਂ ਦੇ ਰਹੇ ਹਾਂ, ਦੂਜੇ ਪ੍ਰੋਪਰ ਮੈਨੇਜ ਕਰਕੇ ਅਸੀਂ ਇਹਦੇ ਵਿੱਚੋਂ ਪੰਜਾਬ ਸਰਕਾਰ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਮੁਨਾਫਾ ਖੱਟ ਰਹੇ ਹਾਂ ਔਰ ਮੈਂ ਇਹਦੇ ਵਾਸਤੇ ਸਾਰੇ ਸਟਾਫ ਨੂੰ ਵਧਾਈ ਵੀ ਦਿੰਦਾ।
ਪ੍ਰੋਫੈਸਰ ਸਾਹਿਬ, ਆਧੁਨਿਕ ਯੁੱਗ ਆ ਚੁੱਕਿਆ, ਹਰ ਚੀਜ਼ ਮਾਡਰਨਾਈਜ਼ ਹੋ ਰਹੀ ਹੈ, ਲੇਕਿਨ ਪੰਜਾਬ ਦੇ ਵਿੱਚ ਅਗਰ ਮੰਡੀਆਂ ਦੀ ਗੱਲ ਕਰੀਏ, ਫਲ ਸਬਜ਼ੀ ਮੰਡੀਆਂ ਨੂੰ ਪ੍ਰੋਤਸਾਹਿਤ ਕਰਨ ਲਈ ਤੁਸੀਂ ਇੱਕ ਸੈਮੀਨਾਰ ਲਾ ਰਹੇ ਹੋ, ਲੇਕਿਨ ਹਾਲਾਤ ਨਹੀਂ ਹੈ ਮੰਡੀਆਂ ਦੇ ਕਿ ਉਸ ਨੂੰ ਕਿਸੇ ਵੀ ਸੂਰਤ ਦੇ ਵਿੱਚ ਮਾਡਰਨ ਮੰਡੀ ਕਿਹਾ ਜਾਏ। ਕਿਆ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਮੰਡੀ ਹੈ ਜਿਹੜੀ ਤੁਹਾਡੇ ਜਿਹੜਾ ਸੈਮੀਨਾਰ ਤੁਸੀਂ ਕਰ ਰਹੇ ਹੋ ਉਸ ਦੇ ਮੇਲ ਖਾਂਦੀ ਹੋਏ?
ਪੰਜਾਬ ਦੇ ਵਿੱਚ ਇੱਕ ਮੰਡੀ, ਵਧੀਆ ਮੰਡੀ 2014 ਚ ਅਕਾਲੀ ਦਲ ਬਾਦਲ ਸਰਕਾਰ ਨੇ ਸ਼ੁਰੂ ਕੀਤੀ ਸੀ, ਬਣਾਈ ਸੀਗੀ, ਕਿਸਾਨ ਭਵਨ ਦੇ ਉਹਦੇ ਮੰਡੀ ਬੋਰਡ ਦੇ ਨਾਲ ਹੀ ਹੈ 65 ਸੈਕਟਰ 'ਚ। ਪਰੰਤੂ ਪਤਾ ਨਹੀਂ ਕੀ ਕਾਰਨ ਹੋਏ, ਉਸ ਤੋਂ ਬਾਅਦ ਉਸ ਮੰਡੀ ਨੂੰ ਤਾਲਾ ਲਾ ਦਿੱਤਾ। ਜਦੋਂ ਮੈਂ 2023 ਚ ਚਾਰਜ ਸੰਭਾਲਿਆ, ਉਸ ਤੋਂ ਬਾਅਦ ਮੈਂ ਉਸ ਮੰਡੀ ਦਾ ਤਾਲਾ ਖੁਲਵਾਇਆ ਔਰ ਉਸ ਮੰਡੀ ਨੂੰ ਚਾਲੂ ਕੀਤਾ। ਅੱਜ ਉੱਥੋਂ ਵੀ 43 45 ਲੱਖ ਰੁਪਏ ਦੀ ਸਾਨੂੰ ਆਮਦਨ ਸ਼ੁਰੂ ਹੋਈ ਹੈ। ਪਰੰਤੂ ਉਸ ਪੱਧਰ ਤੇ ਪੰਜਾਬ ਦੇ ਵਿੱਚ ਮੈਂ ਸਮਝਦਾ ਇੱਕ ਵੀ ਮੰਡੀ ਨਹੀਂ ਜਿਸ ਪੱਧਰ ਤੇ ਅੱਜ ਅਸੀਂ ਜੋ ਸੈਮੀਨਾਰ ਕਰ ਰਹੇ ਹਾਂ, ਲੋਕਾਂ ਨੂੰ ਸਹੂਲਤ ਮਿਲੇ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਵੀ ਇੱਧਰ ਧਿਆਨ ਨਹੀਂ ਕਿ ਮੰਡੀਆਂ ਨੂੰ, ਫਰੂਟ ਐਂਡ ਵੈਜੀਟੇਬਲ ਮੰਡੀਆਂ ਨੂੰ ਕਿਵੇਂ ਡਿਵੈਲਪ ਕਰਨਾ। ਕੱਲ੍ਹ ਇੱਥੇ ਸਾਡੇ ਇੱਕ ਕਿਸਾਨ ਨੇਤਾ ਨੇ ਕਿਹਾ ਕਿ ਪੰਜਾਬ ਤਾਂ ਸਬਜ਼ੀ ਹੁੰਦੀ ਓ ਨਹੀਂ, ਜਦੋਂ ਕਿ ਪੰਜਾਬ ਦੇ ਵਿੱਚ ਕੀ ਸਾਰੀ ਦੁਨੀਆ ਦੇ ਵਿੱਚ ਜਿੰਨਾ ਅਨਾਜ ਲੋਕ ਖਾਂਦੇ ਨੇ, ਉਨੀ ਉਹ ਸਬਜ਼ੀ ਖਾਂਦੇ ਨੇ। ਅਸੀਂ ਇਸ ਗੱਲ ਨੂੰ ਸਮਝਦੇ ਹੋਏ ਤਰਜੀਹ ਰੱਖੀ ਹੈ। ਇਸੇ ਕਰਕੇ ਅੱਜ ਦਾ ਇਹ ਸੈਮੀਨਾਰ ਪੂਰੇ ਭਾਰਤ ਤੋਂ ਸਾਡੇ 18 ਸਟੇਟਸ ਦੇ ਨੁਮਾਇੰਦੇ ਆਏ ਹੋਏ ਨੇ ਔਰ ਯੂਨੀਵਰਸਿਟੀਆਂ ਦੇ ਕਾਬਲ ਪ੍ਰੋਫੈਸਰ ਆਏ ਹੋਏ ਨੇ।
ਮੰਡੀਕਰਨ ਸਿਸਟਮ ਨਾਲ ਜੁੜੇ ਹੋਏ ਕਾਬਲ ਲੋਕ ਅਸੀਂ ਸੈਮੀਨਾਰ ਵਾਸਤੇ ਬੁਲਾਏ ਨੇ, ਤਾਂ ਕਿ ਅਸੀਂ ਸਮਝ ਸਕੀਏ ਕਿ ਮਾਡਰਨ ਤਰੀਕੇ ਦੇ ਵਿੱਚ ਅੱਜ ਦੇ ਯੁੱਗ 'ਚ ਮੰਡੀਆਂ ਦੀ ਹੈਂਡਲਿੰਗ ਕਿਵੇਂ ਕਰਨੀ ਹੈ, ਕਿਸਾਨਾਂ ਨੂੰ ਉਹਦਾ ਵੱਧ ਮੁਨਾਫਾ ਕਿਵੇਂ ਹੋ ਸਕਦਾ ਔਰ ਕੰਜ਼ਿਊਮਰ ਤੱਕ ਸਾਫ਼ ਸੁਥਰੇ ਤਰੀਕੇ ਨਾਲ ਸਬਜ਼ੀ ਫਰੂਟ ਕਿਵੇਂ ਪਹੁੰਚਾਏ ਜਾ ਸਕਦੇ ਨੇ। ਉਸ ਵਿਸ਼ੇ ਤੇ ਅਸੀਂ ਸੈਮੀਨਾਰ ਰੱਖਿਆ। ਸਾਡੇ ਮਾਨਯੋਗ ਪੰਜਾਬ ਦੇ ਕੈਬਨਿਟ ਮੰਤਰੀ, ਵਿੱਤ ਮੰਤਰੀ ਸਰ ਹਰਪਾਲ ਸਿੰਘ ਚੀਮਾ ਜੀ ਔਰ ਸਾਡੇ ਖੇਤੀਬਾੜੀ ਮੰਤਰੀ ਸਰ ਗੁਰਮੀਤ ਸਿੰਘ ਖੁੱਡੀਆਂ ਜੀ ਹੁਣੇ ਸੰਬੋਧਨ ਕਰਕੇ ਗਏ ਨੇ।
ਬਰਸਟ ਸਾਹਿਬ, ਅਗਰ ਓਵਰਆਲ ਤੁਸੀਂ ਮੰਡੀਕਰਨ ਦੀ ਜਿਹੜੀ ਗੱਲ ਕੀਤੀ ਹੈ, ਗਵਾਂਢੀ ਸੂਬਿਆਂ ਦੀ ਜੇਕਰ ਗੱਲ ਕਰੀਏ, ਉਹ ਜਿਹੜੀ ਉਹਨਾਂ ਦੇ ਸੂਬਿਆਂ ਦੇ ਵਿੱਚ ਫਸਲ ਨਹੀਂ ਲੱਗਦੀ ਉਸ ਦੀ ਵੀ ਮੰਡੀਆਂ ਤਿਆਰ ਕਰ ਰਹੇ ਨੇ। ਹਿਮਾਚਲ ਦੇ ਬਿਲਕੁਲ ਨਾਲ ਲੱਗਦਾ ਸੂਰਜਪੁਰ ਇਲਾਕਾ, ਉੱਥੇ ਸੇਬ ਮੰਡੀ ਉਹਨਾਂ ਨੇ ਤਿਆਰ ਕੀਤੀ ਇੱਕ ਬੰਦ ਪਈ ਫੈਕਟਰੀ ਦਾ ਇਸਤੇਮਾਲ ਕਰਕੇ। ਕੱਲ੍ਹ ਫਸਟ ਫੇਜ਼ ਉਸਦਾ ਓਪਨ ਹੋ ਗਿਆ। ਕਿਆ ਪੰਜਾਬ ਵੀ ਕੁਝ ਇਸ ਤਰ੍ਹਾਂ ਦੇ ਕੰਮ ਕਰ ਰਿਹਾ ਕਿ ਹਾਂ ਮੰਡੀਆਂ ਦੇ ਨਾਲ ਨਾਲ ਕਿਸਾਨਾਂ ਨੂੰ ਫਾਇਦਾ ਪਹੁੰਚਾਉਣ ਦਾ ਕੰਮ ਹੋਏ? ਕਿਆ ਤੁਸੀਂ ਵੀ ਕੋਈ ਮਾਡਰਨ ਮੰਡੀ ਤਿਆਰ ਕਰ ਰਹੇ ਹੋ?
ਬਿਲਕੁਲ ਬਿਲਕੁਲ, ਅਸੀਂ ਸ਼ੁਰੂ ਕਰਤਾ। ਪਹਿਲੇ ਫੇਜ਼ 'ਚ ਅਸੀਂ ਮਹਿਮਦਪੁਰ ਪਿੰਡ ਆ ਇੱਕ ਪਟਿਆਲਾ ਸੰਗਰੂਰ ਰੋਡ ਤੇ, ਉੱਥੇ ਦੀ ਪੰਚਾਇਤ ਨੇ ਮੈਨੂੰ 86 ਵਿੱਘੇ ਜ਼ਮੀਨ ਫ੍ਰੀ ਆਫ ਕਾਸਟ ਦਿੱਤੀ ਹੈ, ਜਿਹਦੀ ਬਾਜ਼ਾਰ ਦੀ ਕੀਮਤ ਤਕਰੀਬਨ 35 ਤੋਂ 40 ਕਰੋੜ ਰੁਪਏ ਹੈ ਔਰ ਅਸੀਂ ਉੱਥੇ ਵਧੀਆ ਮੰਡੀ ਡਿਵੈਲਪ ਕਰਨ ਜਾ ਰਹੇ ਹਾਂ। ਮੈਂ ਚਾਹੁੰਦਾ ਸੀ ਕਿ ਮੰਡੀ ਸਿਸਟਮ ਦੇ ਵਿੱਚ ਜੋ ਵੀ ਨਵਾਂ ਕੁਝ ਡਿਵੈਲਪ ਕਰਨਾ ਹੈ, ਉਸ ਤੋਂ ਪਹਿਲਾਂ ਸਾਨੂੰ ਪੂਰਾ ਇਸ ਵਿਸ਼ੇ ਤੇ ਗਿਆਨ ਹੋਵੇ। ਇਸੇ ਕਰਕੇ ਸਾਡੇ ਸਾਰੇ ਅਫਸਰ ਸਾਹਿਬਾਨ ਅੱਜ ਬੁਲਾਏ ਨੇ ਮੈਂ ਔਰ ਵੱਖ-ਵੱਖ ਇਸ ਵਿਸ਼ੇ ਨਾਲ ਸੰਬੰਧਿਤ ਕਾਬਲ ਲੋਕ ਬੁਲਾਏ ਨੇ, ਜਿਨ੍ਹਾਂ ਤੋਂ ਅਸੀਂ ਸਿੱਖ ਸਕੀਏ। ਉਸ ਤੋਂ ਬਾਅਦ ਅਸੀਂ ਨਵਾਂ ਜੋ ਵੀ ਬਣਾਵਾਂਗੇ ਉਹ ਮਾਡਰਨ ਤਰੀਕੇ ਦਾ ਬਣਾਵਾਂਗੇ, ਕਿਉਂਕਿ ਅੱਜ ਮੈਂ ਦੇਖਦਾ ਬੜਾ ਦੁੱਖ ਹੁੰਦਾ ਕਿ ਸਬਜ਼ੀਆਂ ਤੇ ਫਰੂਟ ਕਿਸ ਢੰਗ ਨਾਲ ਹੈਂਡਲ ਹੁੰਦੇ ਨੇ। ਟੈਂਪੂ 'ਚ ਲੱਦ ਕੇ ਬੋਰੀਆਂ ਦੇ ਵਿੱਚ ਉੱਪਰ ਉਹਨਾਂ ਦੇ ਬੰਦੇ ਬੈਠੇ ਆਉਂਦੇ ਨੇ, ਮੁੜ ਕੇ ਮੰਡੀਆਂ 'ਚ ਗੰਦੀਆਂ ਥਾਵਾਂ 'ਤੇ ਉਹਨਾਂ ਨੂੰ ਉਤਾਰ ਦਿੱਤਾ ਜਾਂਦਾ, ਸਫਾਈ ਨਹੀਂ ਹੁੰਦੀ। ਮੈਂ ਭਾਵੇਂ ਇੱਕ ਸਾਲ ਤੋਂ ਬੜੀ ਕੋਸ਼ਿਸ਼ ਕੀਤੀ ਹੈ ਕਿ ਮੰਡੀ ਸਿਸਟਮ ਨੂੰ ਸਾਫ਼ ਸੁਥਰਾ ਕਰੀਏ, ਪਰੰਤੂ ਜਿਹੜੀਆਂ ਪਿਛਲੇ ਸਮੇਂ ਦੀਆਂ ਕਮੀਆਂ ਨੇ ਉਹਨਾਂ 'ਚ ਇਨਫਰਾਸਟ੍ਰਕਚਰ ਉੱਦਾਂ ਦਾ ਨਹੀਂ ਹੈਗਾ। ਇਸੇ ਕਰਕੇ ਅਸੀਂ ਸੈਮੀਨਾਰ ਰੱਖਿਆ ਤਾਂ ਕਿ ਵਧੀਆ ਇਨਫਰਾਸਟ੍ਰਕਚਰ ਬਿਲਡ ਕਰੀਏ ਤੇ ਲੋਕਾਂ ਨੂੰ, ਕਿਸਾਨਾਂ ਨੂੰ, ਕਸਟਮਰ ਨੂੰ, ਸਭ ਨੂੰ ਫਾਇਦਾ ਹੋਵੇ।
ਬਰਸਟ ਸਾਹਿਬ, ਪਿਛਲੇ ਸਮਾਂ ਦੀ ਤੁਸੀਂ ਕਮੀਆਂ ਦੀ ਗੱਲ ਕੀਤੀ, ਇੱਕ ਕਮੀ ਸੀ ਗੁੰਡਾ ਟੈਕਸ ਦੀ, ਮੰਡੀਆਂ ਦੇ ਵਿੱਚੋਂ ਗੁੰਡਾ ਟੈਕਸ ਲਿੱਤਾ ਜਾਂਦਾ ਸੀ, ਕਿਆ ਉਹ ਬੰਦ ਹੋ ਗਿਆ? ਕਿਉਂਕਿ ਹਜੇ ਵੀ ਕਈ ਜਗ੍ਹਾਵਾਂ ਤੋਂ ਇਸ ਤਰ੍ਹਾਂ ਦੀ ਖਬਰਾਂ ਆ ਰਹੀਆਂ ਨੇ ਕਿ ਗੁੰਡਾ ਟੈਕਸ ਹਜੇ ਵੀ ਲਿੱਤਾ ਜਾਂਦਾ।
ਮੈਂ ਤੁਹਾਡੇ ਨਾਲ ਸਹਿਮਤ ਹਾਂ, ਇੱਕ ਦੋ ਜਗ੍ਹਾ ਤੋਂ ਹੈ, ਜਿਵੇਂ ਖਾਸ ਤੌਰ ਤੇ ਲੁਧਿਆਣੇ ਦੀ ਐਗਜ਼ਾਮਪਲ ਹੈ, ਪਰੰਤੂ ਅਸੀਂ ਉਹਨੂੰ ਚੈੱਕ ਕੀਤਾ ਨਾਲ ਦੀ ਨਾਲ, ਅਸੀਂ ਉਹਨੂੰ ਉਹ ਜੁਰਮਾਨਾ ਵੀ ਲਾਇਆ ਔਰ ਜਿੱਥੇ ਵੀ ਕਿਤੇ ਪੰਜਾਬ ਦੇ ਵਿੱਚ ਇਹੋ ਜਿਹੀ ਗੱਲ ਆਊਗੀ, ਸਾਡੇ ਕੋਲ ਕੰਪਲੇਂਟ ਆਉਂਦੀ ਹੈ, ਅਸੀਂ ਤੁਰੰਤ ਉਹ 'ਤੇ ਕਾਰਵਾਈ ਕਰਦੇ ਹਾਂ।
ਜੁਰਮਾਨਾ ਲਾਇਆ, ਕਿਸ ਨੂੰ ਜੁਰਮਾਨਾ ਲਾਇਆ, ਥੋੜ੍ਹਾ ਇਸ ਦੇ ਬਾਰੇ ਕੋਲ।
ਠੇਕੇਦਾਰ ਨੂੰ ਜੁਰਮਾਨਾ ਲਾਇਆ ਜਿਹੜੇ ਆਪਣੇ ਕਾਨੂੰਨ ਤੋਂ ਉੱਪਰ ਜਾ ਕੇ ਕੰਮ ਕਰਦੇ ਸੀ।
ਦੁਬਾਰਾ ਦੁਬਾਰਾ ਵੀ ਜਿਹੜੀ ਸ਼ਿਕਾਇਤਾਂ ਆ ਰਹੀਆਂ ਕਿ
ਦੁਬਾਰਾ ਵੀ ਉਹਦੀ ਸ਼ਿਕਾਇਤ ਆਈ, ਅਸੀਂ ਕਾਨੂੰਨ ਦੇ ਮੁਤਾਬਕ, ਐਕਟ ਦੇ ਮੁਤਾਬਕ ਦੋ ਵਾਰ ਉਹਨੂੰ ਜੁਰਮਾਨਾ ਲਾਵਾਂਗੇ। ਜੇ ਨਹੀਂ ਕਹੂ ਤੀਜੀ ਵਾਰ, ਅਸੀਂ ਉਹਦਾ ਲਾਇਸੈਂਸ ਰੱਦ ਕਰਾਂਗੇ, ਉਹਨੂੰ ਬਲੈਕ ਲਿਸਟ ਕਰਾਂਗੇ।
ਬਿਲਕੁਲ, ਦੇਖੋ ਵੱਡੀ ਗੱਲ ਹੈ, ਕਾਰਵਾਈਆਂ ਵੀ ਹੋ ਰਹੀਆਂ ਨੇ ਔਰ ਨਾਲੋਂ ਨਾਲ ਮੰਡੀਆਂ ਦੀ ਹਾਲਤ ਨੂੰ ਸੁਧਾਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਤਾਂ ਕਿ ਕਿਸਾਨਾਂ ਨੂੰ ਇਸ ਦਾ ਲਾਭ ਹੁੰਦਾ ਹੋਇਆ ਨਜ਼ਰ ਆਏ। ਵੇਖਣ ਵਾਲੀ ਗੱਲ ਰਹੇਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੰਡੀ ਬੋਰਡ ਦੇ ਉਪਰਾਲੇ ਹੋਰ ਕੀ ਨਵੇਂ ਰੰਗ ਵਿਖਾਉਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।